ਵਿਧਾਇਕ ਡਾਕਟਰ ਚਰਨਜੀਤ ਸਿੰਘ ਵੱਲੋਂ ਪਿੰਡ ਰਸੀਦਪੁਰ ਦੇ ਅਮਰਿੰਦਰ ਸਿੰਘ ਦੇ ਪਰਿਵਾਰ ਨਾਲ ਕੀਤਾ ਗਿਆ ਦੁੱਖ ਸਾਂਝਾ, ਆਪਣੇ ਵੱਲੋਂ ਦਿੱਤੀ ਗਈ 50,000 ਰੁਪਏ ਦੀ ਸਹਾਇਤਾ। ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਵੱਲੋਂ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਪਿੰਡ ਰਸੀਦਪੁਰ ਦੇ ਵਸਨੀਕ ਅਮਰਿੰਦਰ ਸਿੰਘ ਦੀ ਮੌਤ ਤੇ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਵੱਲੋਂ ਪੀੜਤ ਪਰਿਵਾਰ ਨੂੰ ਆਪਣੇ ਕੋਲੋਂ 50,000 ਰੁਪਏ ਦੀ ਵਿੱਤੀ ਮਦਦ ਵੀ ਕੀਤੀ ਗਈ। ਇਸ ਸੰਬੰਧੀ ਇੱਥੇ ਜਾਣਕਾਰੀ ਦਿੰਦਿਆਂ ਓਐਸਡੀ ਜਗਤਾਰ ਸਿੰਘ ਕੜੂਆ ਨੇ ਦੱਸਿਆ ਕਿ ਅਮਰਿੰਦਰ ਸਿੰਘ ਵਾਸੀ ਪਿੰਡ ਰਸੀਦਪੁਰ ਦੀ ਬੰਨ ਦੀ ਮਜ਼ਬੂਤੀ ਕਰਦੇ ਸਮੇਂ ਕੰਮ ਕਰਦਿਆਂ ਮੌਤ ਹੋ ਗਈ ਸੀ। ਵਿਧਾਇਕ ਡਾਕਟਰ ਚਰਨਜੀਤ ਸਿੰਘ ਵੱਲੋਂ ਉਹਨਾਂ ਦੇ ਗ੍ਰਹਿ ਵਿਖੇ ਜਾ ਕੇ ਪੀੜਤ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ ਅਤੇ ਉਕਤ ਸਹਾਇਤਾ ਰਾਸ਼ੀ ਦਿੱਤੀ ਗਈ। ਉਹਨਾਂ ਦੱਸਿਆ ਕਿ ਵਿਧਾਇਕ ਡਾਕਟਰ ਚਰਨਜੀਤ ਸਿੰਘ ਵੱਲੋਂ ਅਮਰਿੰਦਰ ਸਿੰਘ ਦੇ ਪਰਿਵਾਰ ਨਾਲ ਇੱਕ ਪਰਿਵਾਰਕ ਮੈਂਬਰ ਨੂੰ ਨੌਕਰੀ ਦੇਣ ਦਾ ਵਾਅਦਾ ਵੀ ਕੀਤਾ ਗਿਆ। ਇਸ ਮੌਕੇ ਤੇ ਐਸਡੀਐਮ ਸ਼੍ਰੀ ਚਮਕੌਰ ਸਾਹਿਬ ਸਰਦਾਰ ਅਮਰੀਕ ਸਿੰਘ ਸਿੱਧੂ, ਸੀਨੀਅਰ ਆਪ ਆਗੂ ਵੀਰ ਦਵਿੰਦਰ ਸਿੰਘ ਬੱਲਾ, ਆਮ ਆਦਮੀ ਪਾਰਟੀ ਦੇ ਹੋਰ ਆਗੂ ਅਤੇ ਪਿੰਡ ਵਾਸੀ ਵੀ ਸ਼ਾਮਲ ਸਨ। ਇਸ ਮੌਕੇ ਤੇ ਕੀ ਕਿਹਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ, ਆਓ ਸੁਣਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਸਰਕਾਰ ਵੱਲੋਂ ਕੀ ਮਦਦ ਹੋ ਰਹੀ ਹੈ ਪਰਿਵਾਰ ਦੀ?
ਦੇਖੋ ਜੀ, ਇੱਕ ਬਹੁਤ ਹੀ ਦਰਦਨਾਕ ਜਿਹੜੀ ਘਟਨਾ ਇਸ ਪਰਿਵਾਰ ਨਾਲ, ਨਿਰਮਲ ਸਿੰਘ ਜੀ, ਇਸ ਪਰਿਵਾਰ ਨਾਲ ਘਟੀ ਹੈ। ਇਹਨਾਂ ਦਾ ਬੇਟਾ ਅਮਰਿੰਦਰ ਸਿੰਘ, ਉਹ ਬੰਨ ਤੇ ਜਿਹੜਾ ਸੇਵਾ ਕਰਦਾ ਰਿਹਾ, ਤਕਰੀਬਨ 15 ਦਿਨ ਹੋ ਗਏ। ਤੁਹਾਨੂੰ ਪਤਾ ਹੀ ਹੈ ਕਿ ਦੌਦਪੁਰ ਵਿਖੇ ਬਹੁਤ ਜੰਗੀ ਪੱਧਰ ਤੇ ਜਿਹੜਾ ਕੰਮ ਚੱਲ ਰਿਹਾ ਸੀ ਤਾਂ ਕਿ ਇਹ ਜਿਹੜਾ ਸਾਡਾ ਇਲਾਕਾ ਹੈ, ਇਹ ਬਚ ਸਕੇ। ਉੱਥੇ ਜਿਹੜੇ ਸੈਂਡ ਬੈਗ ਰੱਖੇ ਜਾ ਰਹੇ ਸੀ, ਬੰਨ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਉਹਨਾਂ 'ਚ ਵੀ ਉਹ ਪੂਰਾ ਹਿੱਸਾ ਪਾਇਆ ਉਸ ਬੱਚੇ ਨੇ। ਲੇਕਿਨ ਅਕਾਲ ਪੁਰਖ ਦੀ ਪਤਾ ਨਹੀਂ ਕੀ ਮਰਜ਼ੀ ਸੀ ਕਿ ਉਸ ਬੱਚੇ ਦੀ ਇੱਕ ਇੱਥੇ ਜੋ ਡਰੇਨ ਆ, ਉਹਦੇ 'ਚ ਗਿਰ ਕੇ ਮੌਤ ਹੋ ਗਈ। ਸੋ ਇੱਕ ਬਹੁਤ ਵੱਡਾ ਜਿਹੜਾ ਹੈਗਾ ਦੁੱਖ ਪਰਿਵਾਰ ਤੇ ਪਿਆ ਹੈ ਤੇ ਸਰਕਾਰ ਇਹਨਾਂ ਦੇ ਨਾਲ ਹੈ। ਤੇ ਵਿਆਹਿਆ ਹੋਇਆ ਸੀ, ਉਹਦੇ ਦੋ ਬੱਚੇ ਵੀ ਨੇ। ਤੇ ਅਸੀਂ ਐਸਡੀਐਮ ਸਾਹਿਬ ਆਏ ਨੇ, ਅਸੀਂ ਸਾਰਾ ਜੋ ਵੀ ਮੈਕਸਿਮਮ ਹੋ ਸਕਦਾ ਇਹਨਾਂ ਲਈ ਜੋ ਹੈਗਾ ਕਰਾਂਗੇ ਸਰਕਾਰ ਵੱਲੋਂ। ਬਾਕੀ 50,000 ਰੁਪਇਆ ਕੁਛ ਮਦਦ ਅਸੀਂ ਇਕੱਠੀ ਕੀਤੀ ਹੈ, ਉਹ ਇਹਨਾਂ ਨੂੰ, ਉਹਨਾਂ ਦੇ ਫਾਦਰ ਨੂੰ, ਨਿਰਮਲ ਸਿੰਘ ਜੀ ਨੂੰ ਦਿੱਤੀ ਹੈ। ਤੇ ਅਕਾਲ ਪੁਰਖ ਅੱਗੇ ਇਹੀ ਅਰਦਾਸ ਬੇਨਤੀ ਕਿ ਸੁੱਖ ਵਰਤਾਨ ਇਸ ਪਰਿਵਾਰ ਤੇ ਵੀ ਤੇ ਸਾਡੇ ਪੰਜਾਬ ਤੇ ਵੀ, ਜੋ ਇੱਕ ਬਹੁਤ ਵੱਡੀ ਵਿਪਤਾ ਪਈ ਹੈ ਪੰਜਾਬ ਤੇ, ਤਕਰੀਬਨ ਅੱਧਾ ਪੰਜਾਬ ਜਿਹੜਾ ਡੁੱਬਿਆ ਹੋਇਆ ਹੈ। ਤੇ ਵਾਹਿਗੁਰੂ ਕਿਰਪਾ ਕਰਨ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਔਰ ਤੰਦਰੁਸਤੀਆਂ ਬਖਸ਼ਣ।